ਨਾ ਹਾਂ ਜੀ ਹਰਪ੍ਰੀਤ ਸਿੰਘ ਲੰਮੜਦਰ ਬੋਲਦਾ ਅੰਮ੍ਰਿਤੰਗਲ ਬੇਟੇ ਦਾ ਕਿਹਨਾਂ ਹੈ ਗੁਰਵਿੰਦਰ ਸਿੰਘ ਬੇਡੇ ਦਾ ਕਦੋਂ ਗੁਰਵਿੰਦਰ ਸਿੰਘ ਨੂੰ ਪਿੱਛੇ ਜਾਂਦਾ ਕਿੱਥੋਂ ਪਿੱਥੇ ਪੈ ਕਟੇਗੀ ਗੁਰਵਿੰਦਰ ਸਿੰਘ ਨੂੰ ਦੇ ਭੇਜੇ ਨੂੰ 6-7 ਮਹੀਨੇ ਹੋ ਗਏ ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਏਜੰਟ ਦਾ ਸੀਗਾ ਉੱਥੇ ਪਰ ਖਿੱਚਦਿਆਂ ਖਿਚੁੰਦਿਆਂ ਸੀ 7 ਮਹੀਨੇ ਲੱਗੇ ਹੁਣ ਉੱਤੋਂ ਬਿੱਤਰੇ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿੰਮੇਵਾਰ ਆਹੀਂ ਬੰਦੇ ਆਹੀਂ ਗੜੀ ਵੀ ਇੰਨੀ ਹੱਡੂ ਆਮਦਨ ਹੀ ਉਹ ਜੀਨੀ ਕਾਲੀ ਵੇਚ ਕੇ ਕੁਝ ਲਿਮਟ ਬਣਾਈ ਉਹ ਕਾਲੀ ਵੇਚੀ ਕਿ ਮੁਸ਼ਕਿਲ ਏਜੰਟ ਨੇ ਉਹ ਇਹ ਇੰਟਰਨੈਟ ਦੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਤੋਂ ਅੱਪਲ ਤੇ 12 ਨਹੀਂ ਤੇ 15 15 ਤੋਂ ਲਾਸਟ 20 20 ਦਿਨ ਦੇ ਵਿੱਚ ਸਿੱਧੀ ਫਲਾਇਟ ਹੋ ਪਰ ਜਦੋਂ ਜੰਗਲਾਂ ਰਹੀ ਪੈ ਗਏ ਤੇ ਫਿਰ ਨਾ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ ਫਲਾਈਟ ਜਿਹੜੀ ਆ ਤੁਹਾਨੂੰ ਡਾਇਰੈਕਟ ਕਰਨ ਵਾਸਤੇ ਕਿਹਾ ਗਿਆ ਸੀ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਹੀ ਕਰਨੀ ਆ ਪਰ ਬੰਬੇੋਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ ਬੰਬੀਆਂ ਫਿਰ ਗਵਾਨਾਂ ਦੀ ਕਰਵਾਤੀ ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ ਉਹ ਕਿ ਜੈਂਟ ਜਿਹੜੇ ਨੇ ਝੂਠ ਮਾਰ ਰਹੇ ਸੀ ਦੇਖੋ ਜੀ ਜੈਂਟਾਂ ਦੇ ਤੇ ਇਹੋ ਹੀ ਹੈ ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਜੈਂਟ ਹੀ ਗਾਇਏ ਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ 20 ਦਿਨ ਹੁਣ ਅੱਗੇ ਕੀ ਪਤਾ ਕਿੰਨੇ ਜੈਂਟ ਕਿੰਨੇ ਨਹੀਂ ਕੀਤੇ ਉਹ ਹੁਣ ਜੈਂਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਯਕੀਨ ਹੀ ਤੁਹਾਨੂੰ ਕਦੋਂ ਬੇੜੇ ਸਾਈ ਮੈਂ ਜੰਗਲਾਂ ਲਈ ਜਾ ਰਹੇ ਤੁਸੀਂ ਸਾਡੀ ਗੱਲਬਾਤ ਹੋਈ ਬੇੜੇ ਨਾਲ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਜਦੋਂ ਜਰ ਤ ਫੋਨ ਹੀ ਹੁੰਦਾ ਰਹੇ ਫੋਨ ਖੋ ਵੀ ਲਿੰਦੇ ਰਹੇ ਡੋਂਕਰ ਦੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾ ਨਾਲ ਕੀ ਗੁਜ਼ਾਰੇ ਜੰਗਲਾਂ ਰਹੀਂ ਗਿਆ ਪਰ ਚਲੋ ਅਸੀਂ ਸੋਚਿਆ ਸੀ ਵੀ ਚਲ ਕੇ ਨਾ ਕਿਸੇ ਤਰੀਕੇ ਨਾਲ ਹੁਣ ਪੁਰਿਆਵਤ ਪਹੁੰਚ ਜੇ ਪਰ ਇਹਨਾਂ ਇਹ ਨਹੀਂ ਪਤਾ ਵੀ ਪਹੁੰਚਦੇ ਆ ਸਾਰੀ ਉਧਰਲੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਸਾਨੂੰ ਇੱਕ ਤਰੀਕ ਨੂੰ ਮੇਰੇ ਖਲ 'ਚ ਫੋਨ ਆਇਆ ਸੀਗਾ ਇੱਕ ਤਰੀਕ ਨੂੰ ਆ ਸਵੇਰੇ ਕਿ ਮੈਂ ਕੰਧ ਪਾਰ ਕਰ ਗਿਆ ਤੇ ਪੁੱਲ ਸਾਰੀ ਐ ਤੇ ਮੈਨੂੰ ਗੱਡੀ ਆਉਂਦੀ ਐ ਤੇ ਸਾਨੂੰ ਚੁੱਕ ਲੈਣਾ ਉਹਨਾਂ ਨੇ ਤੇ ਹੁਣ ਫੋਨ ਪਤਾ ਨਹੀਂ ਆਏਗਾ ਨਾ ਆਏ ਤੇ ਕਿੰਨੇ ਚਿਰ ਬਾਅਦ ਸੰਪਰਕ ਹੋਇਆ ਸੀਗਾ ਮੁਰ ਹੁਣ ਤੇ ਆਏ ਉਹਦੋਂ ਹੀ ਸੰਪਰਕ ਰਾਤ ਹੀ ਹੋਇਆ 12 ਵਜੇ ਵੀ ਜਿੱਦਾਂ ਦਾ ਚੱਕਿਆ ਜਿੱਦਾਂ ਜਹਾਜ਼ ਤੀਜਾ ਲੈਣ ਗਿਆ ਜਿੱਦਾਂ ਤੀਜਾ ਜਹਾਜ਼ ਲੈਂਡ ਕੀਤਾ ਅਸੀਂ ਤੇ ਪਤਾ ਕਰਦੇ ਰਹੇ ਕਿ ਕੀ ਹਸਾਬ ਤਾਂ ਕੀ ਨਹੀਂ ਪਰ ਉਹ ਸਾਨੂੰ ਉਹਦੋਂ ਹੀ ਪਤਾ ਲੱਗਾ ਜਿੱਦਣ ਆ ਹੀ ਗਿਆ ਰਾਤ ਨੂੰ ਨਹੀਂ ਕਿਸੇ ਦਾ ਫੋਨ ਨਹੀਂ ਕੋਈ ਕੱਖ ਨਹੀਂ ਸਾਨੂੰ ਕੋਈ ਥਾਣੇ ਵਾਲੇ ਦਾ ਨਹੀਂ ਕਿਸੇ ਦਾ ਨਹੀਂ ਕੋਈ ਆਇਆ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਜਾ ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਅੰਮ੍ਰਿਤਸਰ ਆ ਗਿਆ ਕੀ ਮੰਗਿਆ ਸਰਕਾਰ ਦਾ ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਆ ਤੁਹਾਡੇ ਜੇ ਇਹਦੇ ਮਤ ਕਰ ਸਕਦੀ ਹੈ ਕੋਈ ਤੇ ਜੇ ਤੇ ਨੌਕਰੀ ਵੇਖ ਕੇ ਉਹ ਭਰਤੀਆਂ ਵੇਖੀਆਂ ਸੀ ਤੇ ਉਹਨੂੰ ਨਹੀਂ ਪ੍ਰਤੀ ਕੀਤਾ ਗਿਆ ਚਾਹੇ ਤੇ ਕੋਈ ਨੌਕਰੀ ਦੇਹੜੇ ਤੇ ਚਾਹੇ ਫਿਰ ਸਾਡਾ ਥੋੜਾ ਬੋਦੀ ਮਦਦ ਕਰੇ ਤੇ ਚੱਲ ਸਾਡਾ ਖਰਜਾ ਗੁਰਜਾ ਉਤਰ ਜੇ ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ ਮੈਂ ਕਨੇਡਾ ਤੇ ਸਾਡੇ ਕੋਲ ਲੈਣੇ ਲੈਣੇ ਆ ਜਿਹੜੇ ਲੈਣੇ ਤੇ ਚਲੋ ਸਰਕਾਰ ਕੋਈ ਹਮਤ ਕਰਨੇ ਚਲ ਥੋੜੀ ਬਹੁਤੀ ਸਰਕਾਰ ਕਰੇ ਕੁਝ ਚਲੋ ਜੈਂਟ ਦੇ ਤਰਲੇ ਮੰਤ ਕਰਾਂਗੇ ਤੇ ਦੇਗਾ ਦੇ ਠੀਕ ਹੈ ਮੇਰਾ ਨਾਮ ਗਰੋਂਦਾ ਸਿੰਘ ਜੀ ਪਿੰਡ ਨੰਗਲ ਮੀਣ 22 ਸਤੰਬਰ ਨੂੰ ਮੈਂ ਜੀ ਬੰਬੇੋਂ ਗਿਆ ਜੀ ਗਵਾਨਾ ਨੂੰ ਹਾਂਜੀ ਡੌਂਕੀ ਜੀ ਕਿੱਥੋਂ ਕਿੱਥੋਂ ਦੇ ਗਵਾਨਾ ਸਰ ਗਿਆ ਮੈਂ ਬ੍ਰਾਜ਼ਿਲ ਪੇਰੂ ਕੋਲੰਬੀਆ ਦੇ ਵਿੱਚ ਆਪਣਾ ਮਾ ਜੰਗਲ ਹਾਂਜੀ ਕੀ ਗੱਲ ਬਾਤ ਹੋਈ ਜੈਂਟ ਜਨਰਲ ਸਰ ਇਹੋ ਗੱਲ ਹੋਈ ਹੈ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦੇਣਗੇ ਤੇ ਫਿਰ ਸਾਰੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਵਾਲ ਡੋਂਗੀ 'ਚ ਭੇਜਤਾ ਸੀ ਸਾਨੂੰ ਹਾਂਜੀ ਕੀ ਹਾਲਾਤ ਸੀ ਡੋਂਗੀ ਰਜਤੋ ਕੇ ਕਿੰਨਾ ਚਿਰ ਜਨੂ ਡੋਂਗੀ ਤਾਂ ਸਰ 2 ਦਿਨ ਜੰਗਲਾਂ 'ਚ ਰਹੇ ਜੀ ਮੈਂ ਹਾਂਜੀ ਕੀ ਹਾਲਾਤ ਸੀ ਜੰਗਲ ਦੇ ਵਿੱਚ ਹਾਲਾਤ ਬਹੁਤ ਮੜੇ ਮਰੇ ਹਾਂ ਨੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁਤ ਮੜੇ ਹਾਲਾਤ ਮਰੇ ਰਸਤੇ ਦੇ ਵਿੱਚ ਹੋਰ ਵੀ ਨੌਜਵਾਨ ਮਿਲੀ ਸੀ ਹਾਂਜੀ ਹੋਰ ਵੀ ਨੌਜਵਾਨ ਹੈਗੇ ਸੀ ਅਸੀਂ ਬਾਈ ਤੇ ਹੀ ਜਾਣੀ ਸੀਗੀ ਹਾਂ ਜੀ ਸਾਰੇ ਜਣੇ ਸਾਰਾ ਇਧਰੋਂ ਪਹਾੜੀਆਂ ਚੜ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ ਕੋਈ ਛੋਟੀਆਂ ਵੀ ਹੈਗੀਆਂ ਸੀ ਤੇ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ ਪੱਥਰ ਵੀ ਚੜਨੇ ਪੈਂਦੇ ਆ ਪਹਾੜੀਆਂ ਦੇ ਹਾਂ ਜੀ ਨਹੀਂ ਛੋਟੇ ਬੱਚੇ ਤਾਂ ਸਾਰਾ ਹੱਦ ਨਾਲ ਕੋਈ ਨਹੀਂ ਗਿਆ ਜੀ ਕਹਿੰਦੇ ਡੋਂਕਰ ਬੜਾ ਪਰੇਸ਼ਾਨ ਕਰਦੇ ਬੜਾ ਗਾਲੀ ਗਲੋਚ ਕਰਦੇ ਮਾਰਦੇ ਆ ਨਹੀਂ ਸੱ ਡੋਂਕਰ ਨੇ ਤਾਂ ਕੋਈ ਗਾਲੀ ਗਲੋਚ ਮਾਰਪਟ ਨਹੀਂ ਕੀਤੀ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ ਹਾਂ ਜੀ ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਗਏ ਸੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀਗਾ ਹਾਂਜੀ ਫਿਰ ਜਦੋਂ ਕੈਂਪ ਵਿੱਚ ਕਿੰਨਾ ਚੱਲ ਰਿਹਾ ਸੀ ਕੈਂਪ ਦੇ ਵਿੱਚ ਸਰ ਮੈਂ 14-15 ਦਿਨ ਰਿਹਾ ਜੀ ਕੀ ਕੁਝ ਕੀਤਾ ਕੈਂਪ ਦੇ ਵਿੱਚ ਕੈਂਪ ਦੇ ਵਿੱਚ ਸਾਰੇ ਇਹ ਵੀ ਆਪਣੇ ਖਾਣ ਨੂੰ ਦੇ ਸੀ ਉਹ ਚਿਪਸ ਚੂਸ ਜਿਹੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਉਹਨਾਂ ਆਣ ਲੈਂਦੇ ਸੀ ਸਾਰਾ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਮਰ ਤਸ਼ੱਦਦ ਕੀਤਾ ਗਿਆ ਚੜਦੇ ਹਾਂਜੀ ਸਰ ਫਿਰ ਕਦੋਂ ਤੁਹਾਨੂੰ ਟੌਰਚਰ ਵੀ ਕੀਤਾ ਗਿਆ ਤੁਹਾਨੂੰ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ ਨਹੀਂ ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣਾ ਸਰ ਸਾਨੂੰ ਤੇ 14 ਤਰੀਕ ਨੂੰ ਇਹਨਾਂ ਨੇ ਜਦੋਂ ਲਿਸਟ ਆਈ ਆ ਸੀਗਾ ਸਾਨੂੰ ਰੀਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜਦਾ ਸੀ ਤੇ ਉਹ ਪਲੇਨ ਦੇ ਵਿੱਚ ਚੜ ਕੇ ਸਰ ਸਾਨੂੰ ਸਿੱਧਾ ਇਥੇ ਅੰਬਰਸਰ ਲੈ ਆਏ ਨੇ ਪਲੇਨ ਦੇ ਵਿੱਚ ਕਿਦੋਂ ਚੜੇ ਤਾਂ ਕੀ ਕੀ ਬੰਨਿਆ ਹੋਇਆ ਤੁਹਾਨੂੰ ਕਿਦਾਂ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਵੀ ਲੱਗੀਆਂ ਸੀ ਤੇ ਹੱਥਾਂ ਨੂੰ ਵੀ ਲੱਗੀਆਂ ਸੀ ਹਾਂਜੀ ਸਰ ਕਦੋਂ ਉਤਾਰੀ ਗਏ ਸੀ ਇਹ ਸਰ ਜਦੋਂ ਆਪਣਾ ਇਹ ਆਪਣਾ ਇੱਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥ ਖੜੀਆਂ ਹੀ ਖੋਲਦੀ ਸੀ ਇਹਨਾਂ ਨੇ ਹਾਂਜੀ ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਲਿਆ ਉੱਥੇ ਅੰਮ੍ਰਿਤਸਰ ਅੰਮ੍ਰਿਤਸਰ ਸਰ ਕੋਈ ਇਹੋ ਕੋ 10 ਤੋਂ 15 ਮਿੰਟ 20 ਮਿੰਟ ਇੰਨਾ ਕੀ ਕਿੰਨੇ ਵਜੇ ਉੱਥੋਂ ਉਤਰਨਾ ਹੋਇਆ ਸੀ ਇਹ ਘਰ ਅੰਮ੍ਰਿਤਸਰ ਮੈਂ ਸਰ ਕੋਈ 3:30 ਵਜੇ ਤੋਂ ਉਤਰ ਪਿਆ ਸੀ ਉਦੋਂ ਏਅਰਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇਗੇ ਉੱਥੇ ਮੁੰਡਿਆਂ ਨੂੰ ਕੁਝ ਪਰਨੇ ਪਰਨੇ ਰੁਪਏ ਦਿੱਤੇਗੇ ਸੀ ਬਾਅਦ ਵਿੱਚ ਹਾਂਜੀ ਸਰ ਦਿੱਤੇ ਸੀਗੇ ਪਰਨੇ ਕਿੰਨੇ ਮੁੰਡਿਆਂ ਨੂੰ ਕੁਛ ਆ ਕਿੰਨੇ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬਸ ਦੇ ਵਿੱਚ ਜਦੋਂ ਆਪਾਂ ਚੜੇ ਉਹਦੇ ਵਿੱਚ ਇਹ ਹੈਗੇ ਕਿ ਪਰਨੇ ਵੀ ਹੈਗੇ ਸੀਗੇ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਵਾਰ ਨੇ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵੇਚੀ ਤੇ ਲਿਮਟ ਵੀ ਬਣਾਈ ਜੀ ਪਹਿਲੀ ਦੇ ਲੋਨ ਵੀ ਲਿਆ ਜੀ ਹਾਂਜੀ ਕਿੰਨੇ ਪਹਿਲੀ ਸੀ ਪਹਿਲੀ ਸਰ ਸ਼ੇਕ ਕਨਾਲਾ ਵੇਚੀ ਜੀ ਬਾਕੀ ਪਹਿਲੀ ਦੇ ਸਾਰੇ ਤੇ ਲੋਨ ਲਿਆ ਜੀ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਸਾਰੇ ਇਹ ਕਹਾਂਗਾ ਵੀ ਸਹੀ ਤਰੀਕੇ ਨਾਲ ਉਹ ਡੋਂਗੀ ਨਾ ਲਾਓ ਜੀ ਮਾਰੇ